ਮੋਨੂ ਦਾ ਜਿਹੜਾ ਸਨਮਾਨ ਹੋਵੇਗਾ ਸ਼੍ਰੀ ਗੁਰੂ ਅੰਗਦ ਦੇਵ ਜੀ ਸਪੋਰਟਸ ਕਲੱਬ ਦੇ ਵੱਲੋਂ। ਮੋਨੂ ਨੂੰ ਮੇਰੀ ਬੇਨਤੀ ਹੈ ਵੀ ਸਟੇਜਾਂ ਵਾਲੇ ਪਾਸੇ ਆ ਜਾ, ਸਟੇਜ ਵਾਲੇ ਪਾਸੇ ਆ ਜਾ।
ਲੈ ਵੀ ਲੈ ਵੀ ਜਸਵਿੰਦਰ ਬਾਈ, ਮੈਂ ਨਾ ਇੱਕ ਗੱਲ ਕਰਨੀ ਹੈ ਯਾਰ, ਮੇਰੇ ਦਿਲ ਦੇ ਵਿੱਚ ਬਹੁਤ ਟਾਈਮ ਦੀ ਇਹ ਗੱਲ ਸੀ। ਮੈਨੂੰ ਕਬੱਡੀ ਪਲੇਅਰ ਨੇ ਇੱਕ ਗੱਲ ਆਖੀ ਯਾਰ। ਲੈ ਵੀ ਮੋਨੂ ਕਿਹੜੇ ਪਾਸੇ ਹੈ?
ਇੱਕ ਮਿੰਟ, ਇੱਕ ਮਿੰਟ ਵੀਰੇ, ਇੱਕ ਮਿੰਟ ਮੋਨੂ, ਮੇਰੀ ਬੇਨਤੀ, ਮੋਨੂ ਸਨਮਾਨ ਆ ਉਹਦਾ, ਸਟੇਜਾਂ ਵਾਲੇ ਪਾਸੇ ਆ ਜਾ।
ਯਾਰ।
ਮੋਨੂ ਕੋਟ ਭਾਈ, ਉਹਦਾ ਸਨਮਾਨ ਹੈ ਸ਼੍ਰੀ ਗੁਰੂ ਅੰਗਦ ਦੇਵ ਜੀ ਸਪੋਰਟਸ ਕਲੱਬ ਦੇ ਵੱਲੋਂ। ਅ, ਸਟੇਜ ਵਾਲੇ ਪਾਸੇ, ਹਾਂਜੀ।
ਬਹੁਤ ਬਹੁਤ ਧੰਨਵਾਦ ਹੈ। ਕੋਟ ਭਾਈ ਵਾਲੇ ਮੋਨੂ ਬਾਰੇ ਇੱਕ ਗੱਲ ਕਰਨੀ ਹੈ। ਮੋਨੂ ਯਾਰ ਬੜਾ ਘੈਂਟ ਬੰਦਾ, ਬੜਾ ਸਾਫ ਸੁਥਰਾ ਇਨਸਾਨ ਹੈ। ਲੈ ਵੀ ਮੋਨੂ ਕਿਹੜੇ ਪਾਸੇ ਆ ਯਾਰ, ਇੱਧਰ ਆ। ਜਿਹੜੇ ਇੱਥੇ ਬੈਠੇ ਆ, ਆਪਾਂ ਇਹਨਾਂ ਨੂੰ ਵੀ ਦਿਖਾ ਦਈਏ ਤੇ ਜਿਹੜੇ ਦਰਸ਼ਕ ਸਾਡੇ ਲਾਈਵ ਜੁੜੇ ਆ, ਆਪਾਂ ਉਹਨਾਂ ਨੂੰ ਵੀ ਦਿਖਾ ਦਈਏ ਵੀ ਆਹ ਕੋਟ ਭਾਈ ਵਾਲਾ ਮੋਨੂ ਹੈ। ਇਹ ਬੜੇ ਸਧਾਰਨ ਜਿਹੇ ਪਰਿਵਾਰ 'ਚ ਉੱਠੇ ਨੇ ਦੋ ਭਰਾ। ਇਹਨਾਂ ਨੇ ਬੜਾ ਮਾੜਾ ਵਕਤ ਵੀ ਵੇਖਿਆ ਯਾਰ। ਪਰਿਵਾਰ ਦੋ ਹਜ਼ਾਰ ਚਾਰ ਦੇ ਵਿੱਚੋਂ ਦਿੱਲੀ 'ਚੋਂ ਆ ਕੇ ਕੋਟ ਭਾਈ ਰਹਿਣ ਲੱਗੇ ਐ। ਇਹ ਇੱਕ ਸਾਲ ਕੈਨੇਡਾ ਵੀ ਖੇਡ ਕੇ ਆਇਆ। ਇੱਕ ਵਾਰੀ ਕੋਟ ਭਾਈ ਵਾਲੇ ਲਈ ਤਾੜੀਆਂ ਜ਼ੋਰਦਾਰ ਮਾਰਿਓ। ਮੈਨੂੰ ਕਬੱਡੀ ਪਲੇਅਰ ਮਿਲੇ ਯਾਰ, ਕੌਡੀ ਵਾਲੇ ਇੰਨੇ ਮਾੜੇ ਵੀ ਨਹੀਂ ਹੁੰਦੇ। ਪਤਾ ਕੀ ਗੱਲ ਹੈ, ਮੈਂ ਗੱਲ ਇੱਕ ਸਪੈਸ਼ਲ ਕਰਨੀ ਹੈ। ਗਿਲਜੀ ਵਾਲੇ ਪਿੰਡ ਦੇ ਮੈਨੂੰ ਵਜਨੀ ਕਬੱਡੀ ਵਾਲੇ ਮੁੰਡੇ ਮਿਲੇ, ਉਹਨਾਂ ਨੇ ਮੈਨੂੰ ਸਪੈਸ਼ਲ ਫੋਨ ਲਾਇਆ, ਕਹਿੰਦੇ ਕੋਟ ਭਾਈ ਵਾਲੇ ਮੋਨੂ ਦਾ ਬਾਈ ਧੰਨਵਾਦ ਕਰ ਦਿਓ। ਕਹਿੰਦੇ ਇੱਕ ਦਿਨ ਸਾਡੀ ਗੱਡੀ ਖਰਾਬ ਹੋ ਗਈ, ਗੱਡੀ ਦੇ ਚੌਂਟੇ ਪੈਣੇ ਸਨ ਤੇ ਗੱਡੀ ਦਾ ਤੇਲ ਵੀ ਮੁੱਕ ਗਿਆ, ਤੇ ਯਾਰ ਸਾਰਾ ਕੁਝ ਕੋਟ ਭਾਈ ਵਾਲੇ ਇਹ ਮੋਨੂ ਨੇ ਹੱਲ ਕਰਕੇ ਦਿੱਤਾ ਹੈ। ਕੌਡੀ ਵਾਲੇ ਇੰਨੇ ਮਾੜੇ ਵੀ ਨਹੀਂ ਹੁੰਦੇ। ਹੁਣ ਮੈਨੂੰ ਕਹਿਣਾ ਨਾ ਪਵੇ, ਤੁਸੀਂ ਤਾੜੀਆਂ ਮੋਨੂ ਲਈ ਜ਼ੋਰਦਾਰ ਮਾਰ ਦਿਓ। ਇਹ ਸਾਡੀ ਮਾਂ ਖੇਡ ਕਬੱਡੀ ਦਾ ਟੌਪ ਦਾ ਜਾਫੀ ਹੈ। ਐਦਾਂ ਦੇ ਪਲੇਅਰ ਹੋਣੇ ਚਾਹੀਦੇ ਐ। ਪੈਸਾ ਯਾਰ ਕਿਹਨੇ ਕਿੱਥੇ ਲੈ ਜਾਣਾ, ਬੰਦੇ 'ਚ ਇਨਸਾਨੀਅਤ ਹੋਣੀ ਚਾਹੀਦੀ ਹੈ, ਬੰਦੇ 'ਚ ਬੰਦੇ ਵਾਲੇ ਗੁਣ ਚਾਹੀਦੇ ਐ। ਕੋਟ ਭਾਈ ਵਾਲੇ, ਤੇਰਾ ਵੀ ਧੰਨਵਾਦ ਹੈ। ਅਗਲੇ ਮੈਚਾਂ ਵਾਲੀਆਂ ਟੀਮਾਂ ਆ ਜਾਣ।
ਅਗਲੇ ਮੈਚਾਂ ਦਾ ਮੁਕਾਬਲਾ ਜਿਹੜਾ ਉਹ ਸੂਰੇ ਵਾਲਾ ਤੇ ਜਗਤ ਸਿੰਘ ਵਾਲਾ।